ਜੀ, ਕੀ ਨਾਮ ਜੀ?
ਮੇਰਾ ਨਾਮ ਜਗੀਰ ਸਿੰਘ ਹੈ ਭਾਜੀ।
ਕਿੱਥੋਂ ਰਹਿੰਦੇ ਹੋ?
ਮੈਂ ਪਿੰਡ ਰਸੂਲਪੁਰ ਕਲਰਾਂ ਦਾ ਰਹਿਣ ਵਾਲਾ, ਜੋੜ ਫੜਕ ਦੇ।
ਤੇ ਕੀ ਕੰਮ ਕਰਦੇ?
ਮੈਂ ਟੈਕਸੀ ਦਾ ਕੰਮ ਕਰਦਾ ਭਾਜੀ।
ਕੀ ਗੱਲਬਾਤ ਹੋਈ ਜਿਹੜਾ ਸਿਵਲ
ਗੱਲਬਾਤ ਵੀ ਮੈਂ ਦਿੱਲੀ ਜਾਣਾ ਸੀ ਭਾਜੀ ਰਾਤੀ, ਮੈਂ ਗੱਡੀ ਦਵਾ ਮੋੜੀ। ਸਾਡੇ ਗਵਾਂਢੀ ਆ, ਇਹ ਅਲਕੋਹਲ ਦਾ ਕੰਮ ਕਰਦੇ ਆ, ਰਾਤੀ ਸ਼ਰਾਬ ਪੀਤੀ ਸੀ ਨਾ। ਠੀਕ ਹੈ ਜੀ, ਮੈਨੂੰ ਮੇਰਾ ਦੋਸਤ ਹੈਗਾ ਵਾ, ਉਹਨੇ ਪੈਸੇ ਫੜਾਏ, ਗੱਡੀ ਭਰਨੀ ਆ ਗੱਡੀ ਰਾਤ ਅਸੀਂ, ਤੇ ਉਹਨੇ ਮੈਨੂੰ 60,000 ਰੁਪਇਆ ਫੜਾਇਆ। ਇਹਨਾਂ ਨੂੰ ਪਤਾ ਸੀ ਵੇਲੇ ਨੂੰ ਪਤਾ ਇਹ ਪੈਸੇ ਗਿਣ ਕੇ ਬਾਹਰ ਗਿਣਤੇ ਗਿਣਤੇ ਆਏ ਤੇ ਮੈਂ ਬੁੱਚ ਪਾ ਲਏ 60,000 ਰੁਪਇਆ। ਤੇ ਇਹਨੇ ਮੇਰੇ ਕੋਲ ਇਹਨਾਂ ਨੂੰ ਪਤਾ ਸੀ ਪੈਸੇ ਬੁੱਚ ਹੈਗੇ 60,000 ਰੁਪਇਆ, ਇਹਨਾਂ ਮੇਰੇ ਕੋਲ 60,000 ਰੁਪਇਆ, ਮੇਰੀ ਸ਼ਰਟ ਸ਼ਰਟ ਪਾੜਤੀ।
ਝਗੜੇ ਦਾ ਕਾਰਨ ਕੀ ਆ ਬਾਈ, ਕਿਉਂ?
ਝਗੜੇ ਦਾ ਕਾਰਨ ਹਾਰਨ ਤੋਂ ਜੀ। ਇਹ ਕਹਿੰਦਾ ਹਾਰਨ ਮਾਰਿਆ ਤੂੰ ਜੀ, ਇਹਨੇ ਸ਼ਰਾਬ ਪੀਤੀ ਸੀ, ਕਹਿੰਦਾ ਹਾਰਨ ਮਾਰਿਆ ਜੀ ਤੂੰ।
ਕੋਈ ਪੁਰਾਣੀ ਰੰਜਿਸ਼ ਵੀ ਹੈ?
ਪੁਰਾਣੀ ਰੰਜਿਸ਼ ਇਹਨਾਂ ਨੇ ਇੱਕ ਵਾਰੀ ਅੱਗੇ ਵੀ ਹੋ ਚੁੱਕੀ ਹੈ ਜੀ ਮੇਰੀ ਇਹਨਾਂ ਨਾਲ।
ਕਿੰਨੇ ਕੇ ਜਾਣੇ ਪਏ ਤੁਹਾਨੂੰ?
ਇਹ ਮੈਨੂੰ 10 12 ਜਣੇ ਪਏ ਆ ਜੀ।
ਅੱਛਾ, ਘਰ ਆ ਕੇ ਪਏ?
ਸਾਡੇ ਘਰ ਭੰਨਿਆ ਸਾਰਾ ਜੀ ਇਹਨਾਂ।
ਹਾਂ, ਤੇ ਕੀ ਸੱਟਾਂ ਕੀ ਕੀ ਮਾਰਿਆ ਉਹਨਾਂ ਨੇ?
ਮੇਰੇ ਆ ਇਹਨਾਂ ਪੰਚ ਮਾਰੇ ਆ ਜੀ ਸਾਰਾ ਜਿਹੜੇ ਪੰਜਾਂ ਨੂੰ ਉਂਗਲਾਂ ਪਾਈਦੇ ਆ। ਹਾਂਜੀ, ਤੇ ਮੇਰੇ ਵੱਖੀ ਜੀ ਨੇ ਠੁੱਡ ਮਾਰੇ ਆ ਤੇ ਮੇਰੇ ਆਹ ਦਿਮਾਗ ਸੁੱਜਾ ਪਿਆ ਵਾ।
ਅੱਛਾ, ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਜੀ ਸਾਹਿਬ, ਮੰਗੂਪੁਰੇ ਥਾਣੇ ਕੀਤੀ ਆ।
ਕੀ ਮੰਗ ਕੀ ਕਰਦੇ ਹੋ?
ਜੋ ਵਹਾਂ ਪੁਲਿਸ ਇਨਸਾਫ ਦਊਗੀ।
ਠੀਕ।
ਹਾਂਜੀ, ਕੀ ਨਾਂ ਜੀ ਤੁਹਾਡਾ?
ਕੀ ਨਾਮ ਹੈ?
ਮੇਰਾ ਨਾਮ ਦਵਿੰਦਰ ਸਿੰਘ ਆ।
ਕਿੱਥੋਂ ਦੇ ਰਹਿਣ ਵਾਲੇ?
ਰਸੂਲਪੁਰ ਕਲਰ ਤੋਂ ਰਹਿਣ ਵਾਲਾ ਹੈ।
ਕੀ ਗੱਲ ਹੋਈ ਹੈ ਤੁਹਾਡੇ ਨਾਲ?
ਰਾਤੀ ਪਾਪਾ ਦਿੱਲੀ ਚੱਲੇ ਸੀਗੇ।
ਕਿਸ ਚੀਜ਼ ਦਾ ਕੰਮ ਤੁਹਾਡੇ ਕੋਲ?
ਟੈਕਸੀ ਦਾ ਕੰਮ ਹੈਗਾ ਸਾਡਾ, ਤੇ ਆਪਣੀ ਗੱਡੀ ਭਰਨੀ ਸੀ ਰਾਤ, ਤੇ ਪਾਪਾ ਪੈਸੇ ਗਿਣਦੇ ਗਿਣਦੇ ਬਾਹਰ ਆ ਗਏ ਤੇ ਯੂਨੀਫਾਰਮ ਪਾ ਕੇ ਚੱਲੇ ਸੀ ਤੇ ਗੱਡੀ ਮੋੜਨ ਲੱਗੇ ਸੀ ਤੇ ਇੰਨਾ ਵੇਖ ਲਿਆ ਪੈਸੇ ਹੈਗੇ ਆ ਤੇ ਉਹ ਤੋਂ ਗਲ ਪੈ ਗਏ। ਪਾਪਾ ਨੇ ਹਰਨ ਮਾਰਿਆ ਤੇ ਪਰੇ ਨਹੀਂ ਹੋਇਆ ਗਲੀ 'ਚ, ਤੇ ਗਾੜੀ ਉਹ ਕਰਦਾ ਵੀ ਤੂੰ ਹਰਨ ਕਿਉਂ ਮਾਰਿਆ? ਇੰਨੇ 'ਚ ਹੀ ਮੁੰਡੇ ਸੱਦ ਲਏ ਉਹਨੇ ਤੇ ਗਲ ਪੈ ਗਏ ਆ ਗਏ।
ਪੁਰਾਣੀ ਵੀ ਰੰਜਿਸ਼ ਉਹਨਾਂ?
ਹਾਂਜੀ, ਪੁਰਾਣੀ ਰੰਜਿਸ਼ ਸੀ।
ਕਿੰਨੇ ਕੁ ਮੁੰਡੇ ਆਏ ਭਾਜੀ?
ਆਏ ਸੀ ਕੋਈ 10 ਬੰਦੇ ਹੈਗੇ ਸੀ ਇਹ।
ਘਰ ਆ ਕੇ ਪਏ?
ਹਾਂਜੀ, ਘਰ ਆ ਕੇ ਪਏ, ਸਮਾਨ ਤੋੜ ਗਏ ਸਾਰਾ ਘਰ ਦਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ, ਇਨਸਾਫ ਚਾਹੀਦਾ ਸਾਨੂੰ।
ਉਹ ਦੋ ਧਿਰਾਂ ਦਾ ਆਪਸ ਵਿੱਚ ਲੜਾਈ ਹੋਈ ਆ ਤੇ ਡਾਕਟ ਕੱਟੇ ਆ। ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕੀਤੀ ਜਾਊ।